ਚੰਨ ਵਰਗਾ ਮੂੰਹ ਚੰਨ ਚੋਂ ਤੱਕ ਕੇ ਤੇਰਾ ਵੇ। ਕੂੰਜ ਵਾਂਗ ਕੁਰਲਾ ਉੱਠਦਾ ਦਿਲ ਮੇਰਾ ਵੇ। ਚੰਨ ਵਰਗਾ ਮੂੰਹ ਚੰਨ ਚੋਂ ਤੱਕ ਕੇ ਤੇਰਾ ਵੇ। ਕੂੰਜ ਵਾਂਗ ਕੁਰਲਾ ਉੱਠਦਾ ਦਿਲ ਮੇਰਾ ਵੇ। ਸਾਰੀ ਦੁਨੀਆ ਕੋਲੋਂ ਓਹਲੇ ਹੋ ਕੇ ਤੈਨੂੰ ਯਾਦ ਕਰੀਦਾ, ਤੈਨੂੰ ਯਾਦ ਕਰੀਦਾ ਰੋਜ਼ ਫਕੀਰਾ ਰੋ ਰੋ ਕੇ। ਤੈਨੂੰ ਯਾਦ ਕਰੀਦਾ ਰੋਜ਼ ਫਕੀਰਾ ਰੋ ਰੋ ਕੇ। ਤੈਨੂੰ ਯਾਦ ਕਰੀਦਾ ਰੋਜ਼ ਫਕੀਰਾ ਰੋ ਰੋ ਕੇ। ਸਾਰੰਗ ਕਰ ਲਓ।
ਬੋਲ ਜੈਕਾਰਾ ਗੁਰੂ ਗੋਰਖਨਾਥ, ਬੋਲ ਮਹਾਮਾਈ ਕਾਲ, ਬੋਲ ਬਾਬੇ ਕਾਲ ਭੈਰੋ ਦਾ, ਬੋਲ ਬਾਪੂ ਨਿੱਕੇ ਸਾਧ ਦਾ, ਬੋਲ ਜੌੜੇ ਜੰਡਾਂ ਵਾਲੇ ਖੇਤਪਾਲ ਦਾ, ਬੋਲ ਬਾਪੂ ਨੰਦ ਦਾਸ ਦਾ।
ਸਦਾ ਸਦਾ।
ਹਾਂ, ਬੋਲ ਸੰਗਤੇ ਸੱਚੇ ਦਰਬਾਰ। ਕਹਿੰਦਾ ਸੇਵਾਦਾਰੋ ਭਾਈ ਓਏ, ਮਾਲਕ ਦਾ ਹੁਕਮ ਲੈਣ ਤੋਂ ਪਹਿਲਾਂ, ਦਾਤੇ ਦੇ ਵਚਨ ਲੈਣ ਤੋਂ ਪਹਿਲਾਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਇਹ ਨਗਰ ਖੇੜੇ ਨੂੰ ਤੇ ਗੁਰੂ ਰੂਪ ਸੱਜੀ ਸਾਧ ਸੰਗਤ ਨੂੰ ਕਹਿੰਦਾ ਬਾਬੇ ਰਾਮ ਸਾਹਿਬ ਪੀਰ ਦੇ ਇਸ ਗੁਣਗਾਨ ਦੀਆਂ ਲੱਖ ਲੱਖ ਵਧਾਈਆਂ ਹੋਣ ਭਾਈ ਓਏ।
ਧੰਨਵਾਦ।
ਮਾਲਕ ਅੱਗੇ ਅਰਜ਼ੀ ਰਹੂਗੀ ਸਾਰੀ ਸੰਗਤ ਨੂੰ, ਇਸ ਪਰਿਵਾਰ ਨੂੰ, ਇਸ ਨਗਰ ਖੇੜੇ ਨੂੰ ਮਾਲਕ ਖੁਸ਼ੀਆਂ ਦੇਵੇ। ਪੀਰਾਂ ਦਾ ਪੀਰ ਬਾਬਾ ਰਾਮਦੇਵ ਰਹਿਮਤਾਂ ਨਵਾਜੇ, ਬਰਕਤਾਂ ਪਾਵੇ ਭਾਈ। ਲੈਨੇ ਬਾਬੇ ਦਾ ਅਗਲਾ ਹੁਕਮ। ਕਈ ਸੇਵਾਦਾਰਾ ਕੀ ਕਹਿੰਦਾ ਸਾਧ।
ਸੱਜੇ ਮੋਢੇ ਨਾਲ ਖੜੀ ਹੁੰਦੀ ਕਾਲਕਾ ਵੇ, ਖੱਬੇ ਮੋਢੇ ਨਾਲ ਫੱਕਰਾ ਮਸਾਣੀ ਹੁੰਦੀ ਅਗਲੇ। ਸੱਜੇ ਮੋਢੇ ਨਾਲ ਖੜੀ ਹੁੰਦੀ ਕਾਲਕਾ ਵੇ, ਖੱਬੇ ਮੋਢੇ ਨਾਲ ਫੱਕਰਾ ਮਸਾਣੀ ਹੁੰਦੀ ਆ। ਆਈ
ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ।
ਸਦਾ ਹੀ।
ਬਜ਼ੁਰਗੋ, ਰੌਲਾ ਨਾ ਪਾਇਓ ਜੇ ਭਾਈ, ਬਹਿ ਜਾਓ ਆਰਾਮ ਨਾਲ। ਜੇ ਮੀਂਹ ਆ ਜਾਂਦਾ ਫਿਰ ਵੀ ਤਾਂ ਆਪਾਂ ਘਰੋਂ ਘਰੀ ਭੱਜਦੇ ਹੀ। ਸਾਰੀ ਗੱਲ ਦੱਸੀ ਹੈ, ਸਾਰੀ ਬਾਤ ਹੋਈ ਹੈ, ਗੱਲਾਂ ਦੋ ਹੀ ਕਰਨੀਆਂ, ਆਪਾਂ ਤੀਜੀ ਗੱਲ ਵੀ ਨਹੀਂ ਕਰਨੀ, ਸਮਝਦੇ ਹੋ? ਇੱਕ ਇੱਕ ਚੀਜ਼ ਦੱਸੀ ਵੀ ਹੈ ਤੁਹਾਨੂੰ, ਇਹ ਨਹੀਂ ਵੀ ਵਾਂਝਾ ਕੋਈ ਨਹੀਂ ਦੱਸਿਆ ਹੋਊਗਾ, ਹਨਾ? ਜੋ ਚੀਜ਼ਾਂ ਦੱਸੀਆਂ ਉਹ ਪਰਖੀਆਂ ਤੁਸੀਂ? ਹਾਂਜੀ, ਸੁਣੋ, ਇਹਦੀ ਪਰਖੇਵਾ ਮੈਂ ਦੱਸਦਾ। ਜਿਉਂ ਆਪਾਂ ਉਸ ਦਰਬਾਰ ਤੇ ਜਾ ਵੜੇ, ਇਹ ਮਾਤਾ ਠੀਕ ਸੀ। ਅੱਜ ਦੀ ਘੜੀ ਆ ਕੇ ਸਾਰਾ ਤੰਦ ਤਾਣੀ ਫੇਰ ਖੋਲਤਾ, ਖੁੱਲ ਗਿਆ ਸੀ ਨਾ? ਹੁਣ ਦੀ ਘੜੀ ਪੁੱਛੋ ਵੀ ਸਰੀਰ ਕਿਵੇਂ ਹੈ। ਬੈਠਿਆਂ ਨੂੰ ਪੁੱਛ ਲਓ, ਕੋਈ ਗੱਲ ਨਹੀਂ, ਸਾਰਾ ਹੀ ਹਲਕਾ ਕਰਾਂਗੇ। ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਸੀ ਨਾ, ਕੋਈ ਪਿੱਤਰ ਸੀ ਤੇ ਕੋਈ ਪਿਤਰਾਣੀ ਬਣੇ ਫਿਰਦੇ ਸੀ, ਹਨਾ? ਕੋਈ ਪਿੱਤਰ ਨਹੀਂ ਤੇ ਕੋਈ ਪਿਤਰਾਣੀ ਨਹੀਂ, ਕੱਲਾ ਬਾਬਾ ਰਾਮਦੇਵ ਮੰਨੋ, ਮੰਨਣਾ ਨਹੀਂ, ਸਮਝਦੇ ਹੋ? ਜਦੋਂ ਕੋਈ ਆਊਗਾ, ਜਦੋਂ ਕੋਈ ਆਵਾਜ਼ ਮਾਰੂਗਾ, ਕੋਈ ਹੁਕਮ ਦਊਗਾ, ਉਦੋਂ ਵੇਖਾਂਗੇ ਕੌਣ ਕਿੱਥੇ ਹੈ, ਸਮਝਦੇ ਹੋ? ਓਨਾ ਚਿਰ ਕੁਛ ਨਹੀਂ, ਆਪਦਾ ਕੁੱਲ ਪੂਜੋ, ਬਾਬਾ ਰਾਮਦੇਵ ਪੂਜੋ, ਬਸ ਇੰਨਾ ਕੰਮ ਹੀ ਹੈ ਤੁਹਾਡੇ ਪੱਲੇ। ਠੀਕ ਹੈ ਜੀ। ਜਿਹੜੇ ਬੱਚੇ ਨੂੰ ਉਹ ਬੰਦਾ ਦਿਖਦਾ ਸੀ ਚਿੱਟੇ ਕੱਪੜਿਆਂ 'ਚ, ਅੱਜ ਦੀ ਘੜੀ ਉਹ ਬੱਚੇ ਨੂੰ ਪੁੱਛੋ ਵੀ ਬੰਦਾ ਦਿਖਦਾ? ਜਮਾਂ ਟੱਲੀ ਵਰਗਾ, ਸਾਰਾ ਟੱਬਰ ਟੱਲੀ ਵਰਗਾ, ਕੱਲੀ ਮਾਤਾ ਨੂੰ ਦਿੱਕਤ ਪਈ ਅੱਜ ਦੀ ਘੜੀ। ਝੂਠ ਨਹੀਂ ਮਾਰਦਾ ਮੈਂ, ਮੈਕ 'ਚ ਬੋਲਦਾ ਪਈ ਹੈ, ਕਿਉਂਕਿ ਮੈਨੂੰ ਪਤਾ ਅੱਜ ਸਾਰਾ ਕੁਝ ਖੋਲਿਆ ਤੇ ਅੱਜ ਖਤਮ ਕਰਨਾ ਹੈ ਸਾਰਾ ਕੁਝ। ਨਾ ਲਜਾਵਾਂ, ਨਾ ਲਜਾਉਣ ਦੀ ਲੋੜ ਹੈ। ਜਿੰਨਾ ਚਿਰ ਮੈਂ ਸਾਹ 'ਚ ਸਾਹ, ਓਨਾ ਚਿਰ ਮਾਤਾ ਨੂੰ ਦਿੱਕਤ ਨਹੀਂ ਹੁੰਦੀ, ਚਾਹੇ ਕੁਛ ਹੀ ਹੋ ਜਾਏ।
ਧੰਨ ਬਾਬਾ ਜੀ।
ਹੈ ਨਾ? ਹਾਂ, ਜੇ ਮੇਰੀ ਢਾਈ ਕੁ ਦਿਨ ਦੀ ਰਹਿ ਗਈ ਫਿਰ ਮੈਂ ਕੁਝ ਕਹਿ ਨਹੀਂ ਸਕਦਾ। ਕਹੇ ਉਹ ਸਾਦਾ।
ਸੱਜੇ ਮੋਢੇ ਨਾਲ ਖੜੀ ਹੁੰਦੀ ਕਾਲਕਾ ਵੇ, ਖੱਬੇ ਮੋਢੇ ਨਾਲ ਫੱਕਰਾ ਮਸਾਣੀ ਹੁੰਦੀ ਆ। ਓ ਛੇਤੀ ਛੇਤੀ ਗੱਦੀ ਉੱਤੇ ਆ ਜਾ ਜੋਗੀਆ, ਛੇਤੀ ਛੇਤੀ ਗੱਦੀ ਉੱਤੇ ਆ ਜਾ ਨਿੱਕਿਆ ਵੇ, ਤੇਰੇ ਨਾਲ ਕੱਲੇ ਰਾਹਾਂ ਦੀ, ਤੇਰੇ ਨਾਲ ਕੱਲੇ ਰਾਹਾਂ ਦੀ ਰਾਣੀ ਹੁੰਦੀ ਆ। ਸੱਜੇ ਮੋਢੇ ਨਾਲ ਖੜੀ ਹੁੰਦੀ ਕਾਲਕਾ ਵੇ, ਖੱਬੇ ਮੋਢੇ ਨਾਲ ਫੱਕਰਾ ਮਸਾਣੀ ਹੁੰਦੀ ਆ। ਓ ਜੀ।
ਆਉਣ ਦੇ।
ਬੋਲ ਸੰਗਤ ਦੇ ਸੱਚੇ ਦਰਬਾਰ ਕੀ, ਬੋਲ ਗੁਰੂ ਗੋਰਖਨਾਥ ਕੀ। ਹੁਣ ਪੁੱਛੋ ਮਾਤਾ ਨੂੰ, ਹੈ ਪੈਰ ਖੜ ਜਾਣਗੇ, ਹਜੇ ਤਾਂ ਸਰੀਰ ਸਾਰਾ ਟੁੱਟੂਗਾ। ਬਾਉ ਨਾ ਬਾਉ ਨਾ, ਖੜੇ ਰੱਖੋ। ਅੱਜ ਕਿੰਨਾ ਚਿਰ ਹੋ ਗਿਆ ਇਸ ਦਿੱਕਤ ਹੁੰਦੀ ਨੂੰ? ਹੂੰ ਲੰਮ ਸਮ ਬਾਲਾ ਨਹੀਂ ਤਾਂ ਮਾਲਕ ਕਰੇ ਅੱਠ ਸਾਲਾਂ ਦੇ ਕਰੀਬ ਤਾਂ ਗਿਆ ਕੰਮ ਹੈ। ਉਹ ਤੋਂ ਬਾਅਦ ਇਹ ਮਾਤਾ ਤਾਂ ਬਣੀ ਹੋਈ, ਕਦੇ ਲੱਤਾਂ ਵਿੰਗੀਆਂ ਹੋਈਆਂ ਤੇ ਕਦੇ ਗੁੱਟ ਵਿੰਗੇ ਹੋ ਗਏ ਤੇ ਕਦੇ ਮੂੰਹ ਵਿੰਗਾ ਹੋ ਗਿਆ। ਇਹ ਹਕੀਕਤ ਬੀਤਦੀ ਹੈ ਇਹਨਾਂ ਨਾਲ, ਸਮਝਦੇ ਹੋ? ਅੱਜ ਤੋਂ ਬਾਅਦ, ਅੱਜ ਦੇ ਚਾਰ ਵੱਜ ਗਏ ਜਦੋਂ, ਉਹ ਤੋਂ ਬਾਅਦ ਇਹ ਦਿੱਕਤ ਆਵੇ ਉਹਦਾ ਜ਼ਿੰਮੇਵਾਰ ਮੈਂ ਹੋਊਂਗਾ। ਇੰਨੇ ਸੁਭਾਅ ਇੰਨੇ ਦਿਨ ਮਾਤਾ ਵਧੀਆ ਰਹੇ, ਵਧੀਆ ਕੰਮ ਕੀਤਾ, ਉਹੀ ਮਾਤਾ ਸੀ ਹਨਾ, ਪਰ ਅੱਜ ਦਿੱਕਤ ਆਉਣੀ ਸੀ ਕਿਉਂਕਿ ਸਾਰਾ ਕੁਝ ਹੀ ਖੋਲਿਆ ਸੀ।
ਧੰਨਵਾਦ, ਧੰਨ।
ਪੁਰਾਣੇ ਮੰਦਿਰ ਤੇ ਬਾਬਾ ਪੂਜਣਾ, ਪਾਸੇ ਮੰਦਿਰ ਨਹੀਂ ਬਣਾਉਣਾ। ਘਰ ਪਾਸੇ ਪਾਲੋ, ਕੋਈ ਦਿੱਕਤ ਨਹੀਂ, ਉੱਥੇ ਬਾਬੇ ਰਾਮਦੇਵ ਦੀ ਤੁਸੀਂ ਸਿੰਪਲ ਜੋਤ ਕਰ ਸਕਦੇ ਹੋ। ਜਿਹੜਾ ਦਿਨ ਵਾਰ ਮਨਾਉਣਾ ਪੁਰਾਣੇ ਮੰਦਿਰ ਤੇ ਮਨਾਉਣਾ, ਮੰਦਿਰ ਉੱਥੇ ਨਹੀਂ ਮਨਾਉਣਾ, ਠੀਕ ਹੈ? ਇਹ ਦੋਨਾਂ ਘਰਾਂ ਦਾ ਜਿਹੜਾ ਮੰਦਿਰ ਇੱਕ ਹੋ ਗਿਆ ਹਨਾ, ਸਮਝ ਆ ਗਈ? ਬਾਕੀ ਗੱਲਾਂ ਤੁਹਾਨੂੰ ਸਾਰੀਆਂ ਦੱਸੀਆਂ ਮੈਂ, ਉਹ ਗੱਲਾਂ ਵਾਜਬ ਨਹੀਂ ਸਮਝਦਾ ਦੱਸਣੀਆਂ, ਠੀਕ ਹੈ ਜੀ? ਸਮਝ ਆ ਗਈ? ਇੱਕ ਦੋ ਤਿੰਨ ਭੁਗਤੀ ਦਿਓ ਮਾਤਾ। ਲੋ ਮਾਲਕ ਦਾ ਅਗਲਾ ਹੁਕਮ ਹੈ, ਗਿਆਰਾਂ ਡੰਗ ਦੋਵਾਂ ਘਰਾਂ ਦੇ ਜੀਆਂ ਚੋਂ ਕੋਈ ਵੀ ਇੱਕ ਇੱਕ ਪੀਸ ਮੰਨ ਲਾ ਲੈ ਲੈਣਾ, ਕਿਸੇ ਜੀ ਨੇ ਲੈ ਲੈਣਾ, ਜਿੰਨੇ ਜੀ ਹੋ ਘਰ ਚੋਂ ਇੱਕ ਜਣੇ ਨੇ, ਤੇ ਗਊ ਨੂੰ ਚਾਰ ਦੇਣਾ। ਗਿਆਰਾਂ ਡੰਗ ਚਾਰ ਦੋਗੇ, ਆ ਸੇਵਾ ਨਿਭਾ ਦੋ ਜੇ, ਜਾਂ ਬਾਬਾ ਐਸੀ ਗੱਲ ਕਹਿੰਦਾ ਜਿਹੜੀਆਂ ਰਹਿੰਦੀਆਂ ਗੱਲਾਂ ਉਹ ਵੀ ਪਾਰ ਕਰ ਜਾਓ, ਠੀਕ ਹੈ? ਸਮਝ ਆ ਗਈ? ਮਾਤਾ ਨੂੰ ਬਾਦੋ ਪਿੱਛੇ ਕਰਕੇ ਚਲੀ ਬਾਬਾ ਅਗਲਾ ਹੁਕਮ।
ਉਹ ਪੁੱਠੀਆਂ ਵੀ ਪੈਂਦੀਆਂ ਤੇ ਸਿੱਧੀਆਂ ਵੀ ਪੈਂਦੀਆਂ, ਚੇਲਿਆਂ ਤੇ ਸਾਧਾਂ ਨਾਲ ਹੁੰਦੀਆਂ ਹੀ ਰਹਿੰਦੀਆਂ।
ਉੱਠੀਆਂ ਵੀ ਪੈਂਦੀਆਂ ਤੇ ਸੁੱਤੀਆਂ ਵੀ ਪੈਂਦੀਆਂ, ਚੇਲਿਆਂ ਤੇ ਸਾਧਾਂ ਨਾਲ ਹੁੰਦੀਆਂ ਹੀ ਰਹਿੰਦੀਆਂ। ਛੇਤੀ ਛੇਤੀ ਗੱਦੀ ਉੱਤੇ ਆ ਜਾ ਨਿੱਕਿਆ, ਛੇਤੀ ਛੇਤੀ ਗੱਦੀ ਉੱਤੇ ਆ ਜਾ ਨਿੱਕਿਆ ਵੇ ਤੇਰੇ ਨਾਲ ਕੱਲੇ ਰਾਹ ਦੀ।
ਲੈ ਭਾਈ ਸੇਵਾਦਾਰਾ, ਬਾਬੇ ਰਾਮਦੇਵ ਦੇ ਹੋਏ ਪੰਜ ਭਜਨ ਮਨਜ਼ੂਰ ਹੈ।
ਧੰਨ।
ਜਿਹੜੇ ਜਗ੍ਹਾ ਦੇ ਉੱਤੇ ਦੋਵੇਂ ਪਰਿਵਾਰਾਂ ਨੇ ਰਲ ਕੇ ਬਾਬੇ ਦੀ ਜੋਤ ਜਾਗਰਤ ਕਰਤੀ, ਮਾਲਕ ਕਹਿੰਦਾ ਉਹ ਜਗ੍ਹਾ ਮਨਜ਼ੂਰ ਹੈ। ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲਿਆਂ ਦੀ ਆਵਾਜ਼ ਮਨਜ਼ੂਰ ਹੈ। ਜੋ ਮਾਲਕ ਦੇ ਨਾਂ ਤੇ ਤੰਦ ਫੁੱਲ ਭੇਟ ਕਰਤਾ, ਮਾਲਕ ਕਹਿੰਦਾ ਧੁਰ ਦਰਗਾਹ ਮਨਜ਼ੂਰ ਹੈ।
ਧੰਨ।
ਆਈ ਸੰਗਤ ਦੀ ਚੌਂਕੀ ਮਨਜ਼ੂਰ ਹੈ। ਮਾਲਕ ਦਾ ਐਸਾ ਹੁਕਮ ਹੈ ਜੋ ਇਸ ਜਸ ਪਾਠ ਦੇ ਵਿੱਚ ਨਤਮਸਤਕ ਹੋ ਗਿਆ, ਬੇੜੇ ਪਾਰ ਆ ਭਾਈ ਸੇਵਾਦਾਰ।
ਧੰਨ।
ਚੰਗੀ ਸੋਚ ਤੇ ਚੰਗਾ ਫਲ ਲੈ ਕੇ ਜਾਇਓ ਬਾਬੇ ਤੋਂ। ਹਾਂ, ਅਗਲਾ ਮਾਲਕ ਦਾ ਹੁਕਮ ਹੈ ਸੇਵਾਦਾਰਾ ਭਾਈ, ਜੇ ਆਉਂਦੇ ਸਾਲ ਨੂੰ ਘਰ ਦੇ ਵਿੱਚ ਖੁਸ਼ੀਆਂ ਲਿਆਵਾਂ, ਐਂ ਦੀਵਾਨ ਦੇਣਾ ਪਊ ਬਾਬੇ ਨੂੰ। ਕਿਉਂ ਚੇਲਿਓ ਵਿਆਹ ਦਈਏ? ਬੋਲੋ। ਵਿਆਹ ਦੇ ਨਾਂ ਤੇ ਸੰਗ ਗਿਆ ਕੰਜਰ ਤੋਂ ਵਿਆਹ ਨਹੀਂ ਕਰਾਉਣਾ। ਕਿਹਨੂੰ ਵਿਆਹੀਏ ਪਹਿਲਾਂ? ਦੋਨੇ ਵਿਆਹ ਵਿਆਹ ਦਈਏ। ਕਰਨਾ ਬਾਬੇ ਨੇ ਹੈ, ਸ਼ੇਰਾ ਸਹੀ ਲੈਣ ਤੇ ਤੁਰੇ ਰਹੋ ਜੇ, ਹਨਾ? ਮਾੜੇ ਰਾਹਾਂ ਤੋਂ ਬਚ ਕੇ ਰਹੋ ਜੇ। ਮਾਂ ਪਿਓ ਦਾ ਜਿਵੇਂ ਸਿਰ ਉੱਚਾ ਰੱਖਿਆ ਐਵੇਂ ਹੀ ਰੱਖੋ ਜੀ। ਸਮਝ ਆ ਗਈ? ਤੇ ਮਾਲਕ ਦਾ ਐਸਾ ਹੁਕਮ ਹੈ, ਜਾਂ ਆਉਂਦੇ ਸਾਲ ਨੂੰ ਖੁਸ਼ੀਆਂ ਹੀ ਆਉਣਗੀਆਂ ਘਰ 'ਚ। ਐਸੇ ਦਿਨ ਨੂੰ ਦੋਵੇਂ ਬਹੂਆਂ ਇੱਥੇ ਖੜੀਆਂ ਹੋਣਗੀਆਂ, ਨਾ ਖੜੀਆਂ ਹੋਣ ਸਾਧਨਾ ਜਾਣ ਕਿ ਨਹੀਂ ਲਿਆਉਣੀ? ਹੁਣ ਤਾਂ ਦੱਸ ਦੇ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ, ਇਸ ਪਰਿਵਾਰ ਖਾਤਰ ਤੇ ਇਹ ਮਾਤਾ ਦਾ ਜਿਹੜਾ ਸਰੀਰ ਦਿੱਕਤ ਚ ਆਇਆ ਉਹਦੇ ਖਾਤਰ ਸਾਰੀ ਸੰਗਤ ਸੱਚੇ ਦਿਲੋਂ ਫਰਿਆਦ ਕਰਿਓ ਜੇ ਵੀ ਇਹਨਾਂ ਦਾ ਵੀ ਦੁੱਖ ਘੱਟ।
ਧੰਨ।
ਬੋਲੋ ਸੰਗਤੇ ਸੱਚੇ ਦਰਬਾਰ ਕੀ। ਹਾਂ, ਟੇਕ ਕੇ ਮੱਥਾ ਬਹਿ ਜਾਓ ਜੀ।